ਇੱਕ ਜ਼ੀਰੋ ਸੱਤ ਛੇ, ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹ ਆਹ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ ਛੇ ਵਜੇ ਆਉਣਾ ਖੇਤੋਂ, ਕੰਮ ਤੋਂ। ਉਹ ਕਹੋਗੇ ਸਾਢੇ ਛੇ ਆ ਜਾਈਏ? ਤੁਸੀਂ ਆ ਜਾਓ, ਸਾਢੇ ਛੇ ਵਜੇ ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਜਿਹੜੇ ਉਹ ਇਕਵਿਪਮੈਂਟ ਹੋਣਗੇ। ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ। ਆ ਲਓ ਜੀ, ਤੁਹਾਡਾ ਬਣ ਗਿਆ ਸਰਟੀਫਿਕੇਟ।
ਹਾਂਜੀ, ਨਮਸਕਾਰ ਜੀ। ਮੇਰਾ ਨਾਮ ਲੱਕੀ ਗੋਸਵਾਮੀ ਹੈ। ਮੈਂ ਪੰਜਾਬ ਜਲੰਧਰ ਸ਼ਹਿਰ ਚ ਰਹਿੰਦਾ ਹਾਂ। ਮੇਰੇ ਬੇਟੇ ਦਾ ਜਨਮ ਸਰਟੀਫਿਕੇਟ 'ਚ ਕੁਝ ਪ੍ਰੋਬਲਮ ਆਈ ਸੀ, ਜਿਹਨੂੰ ਮੈਂ ਡਿਜੀਟਲੀ ਆਨਲਾਈਨ ਕਢਵਾਉਣਾ ਚਾਹੁੰਦਾ ਸੀ ਸਰ- ਸਰਕਾਰੀ 'ਚ, ਤੇ ਮੈਂ ਦਸ ਛਿਹੱਤਰ ਤੇ ਕਾਲ ਕੀਤੀ ਤੇ ਪੰਜਾਬ ਸਰਕਾਰ ਸਾਡੇ ਘਰੇ ਆ ਕੇ ਇਹ ਸੇਵਾ ਸਾਨੂੰ ਉਪਲਬਧ ਕਰਵਾਈ, ਜਿਹਦਾ ਬਹੁਤ ਬਹੁਤ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਔਰ ਮੈਂ ਜ਼ਿਲ੍ਹਾ ਜਲੰਧਰ ਦੇ ਸੇਵਾ ਕੇਂਦਰ ਵਿੱਚ ਬਤੌਰ ਜ਼ਿਲ੍ਹਾ ਮੈਨੇਜਰ ਕੰਮ ਕਰ ਰਿਹਾ। ਪੰਜਾਬ ਸਰਕਾਰ ਦੇ ਨਵੇਂ ਉਪਰਾਲੇ ਬਾਰੇ ਦੱਸ ਰਿਹਾ, ਜੋ ਕਿ ਸਰਕਾਰ ਤੁਹਾਡੇ ਦੁਆਰ। ਇਹਦੇ ਵਿੱਚ ਇੱਕ ਸਰਕਾਰ ਨੇ ਨਵਾਂ ਉਪਰਾਲਾ ਕੀਤਾ, ਜਿਸ ਵਿੱਚ ਦਸ ਛਿਹੱਤਰ ਨਾਮ ਦਾ ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ। ਇਸ ਨੰਬਰ ਤੇ ਜਦੋਂ ਕੋਈ ਸਿਟੀਜ਼ਨ ਘਰ ਬੈਠੇ ਕਾਲ ਕਰਦਾ ਹੈ ਤੇ ਜੋ ਕਾਲ ਸੈਂਟਰ ਹੈ ਉੱਥੇ ਇਹਦੀ ਕਾਲ ਬੁੱਕ ਕੀਤੀ ਜਾਂਦੀ ਹੈ, ਜੋ ਸਰਵਿਸ ਬਾਰੇ ਪੂਰਾ ਦੱਸ ਕੇ ਫਿਰ ਇਸ ਸਰਵਿਸ ਨੂੰ ਅੱਗੇ ਜ਼ਿਲ੍ਹੇ ਵਿੱਚ ਦੇ ਦਿੱਤਾ ਜਾਂਦਾ, ਜਿੱਥੇ ਕਿ ਸੇਵਾ ਸਹਾਇਕ ਉਹਨਾਂ ਦੇ ਘਰ ਜਾ ਕੇ ਹੀ ਉਹਨਾਂ ਨੂੰ ਸਾਰੀ ਹੀ ਸੁਵਿਧਾ ਉਪਲਬਧ ਕਰਾਉਂਦੇ ਨੇ।